ਇੱਕ ਵਾਰੀ ਇੱਕ ਇਨਸਾਨ ਲੰਘ ਰਿਹਾ ਸੀ। ਉਸਨੇ ਦੇਖਿਆ ਵੀ ਇੱਕ ਜਿਹੜਾ ਸੱਪ ਆ, ਉਹ ਇੱਕ ਬਾਂਦਰ ਨੂੰ ਚਾਰ ਚੁਫੇਰ ਤੋਂ ਵਲੇਟੀ ਬੈਠਾ। ਉਸਨੇ ਆਖਿਆ, ਕਿਉਂ ਨਾ ਇਹਨੂੰ ਮੈਂ ਛੁਡਾ ਦਾਂ। ਉਸਨੇ ਇਸ ਨੂੰ ਛੁਡਾ ਦਿੱਤਾ ਅਤੇ ਉਹ ਬਾਂਦਰ ਉਹਦੀ ਹਰ ਇੱਕ ਗੱਲ ਮੰਨਣ ਲੱਗ ਪਿਆ। ਜੋ ਵੀ ਕੰਮ ਕਰਦਾ ਸੀ, ਉਹਦੇ ਨਾਲ ਨਾਲ ਰਹਿੰਦਾ ਸੀ, ਉਹਦੀ ਸੇਵਾ ਵੀ ਕਰਦਾ, ਉਹਦੇ ਨਾਲ ਕੰਮ ਵੀ ਕਰਦਾ। ਇਸ ਕਰਕੇ ਉਹ ਜਿਹੜੇ ਪਿੰਡ ਵਾਲੇ ਲੋਕ ਸੀ, ਉਹ ਸਾਰੇ ਇਹਨੂੰ ਮਾੜਾ ਸਮਝਣ ਲੱਗ ਗਏ। ਕਹਿੰਦੇ, ਇਹ ਦੋਸਤੀ ਚੰਗੀ ਨਹੀਂ ਹੁੰਦੀ ਗੀ, ਤੂੰ ਬੰਦਾ, ਇਹ ਬਾਂਦਰ ਆ। ਉਹਨੇ ਬਹੁਤ ਸਮਝਾਇਆ, ਨਾ ਸਮਝਿਆ। ਇੱਕ ਦਿਨ ਉਹ ਕਹਿੰਦਾ ਵੀ ਤੁਸੀਂ ਮੱਚਦੇ ਆ ਮੇਰੇ 'ਤੇ, ਕਿਉਂਕਿ ਬਾਂਦਰ ਮੇਰੀ ਮੰਨਦਾ, ਤੁਹਾਡੀ ਮੰਨਦਾ ਨਹੀਂ। ਉਹ ਕਹਿੰਦੇ, ਚਲੋ ਠੀਕ ਆ। ਉਹ ਜੀ ਇੱਕ ਦਿਨ ਕਿਤੇ ਖੇਤ ਚਲਾ ਗਿਆ। ਖੇਤ ਕਿਤੇ ਦਰੱਖਤ ਦੇ ਥੱਲੇ ਪੈ ਗਿਆ, ਆਪ ਸੌਂ ਗਿਆ ਅਤੇ ਜਿਹੜਾ ਬਾਂਦਰ ਸੀ ਉਹ ਉਹਦੀਆਂ ਮੱਖੀਆਂ ਝੱਲੀ ਜਾਂਦਾ ਸੀ। ਮੱਖੀਆਂ ਝੱਲਦੇ ਝੱਲਦੇ ਇੱਕ ਦੋ ਮੱਖੀਆਂ ਨਾ ਉੱਡੀਆਂ ਉਹਦੇ ਤੋਂ, ਬਾਹਲਾ ਤੰਗ ਕਰਨ ਲੱਗ ਗਈਆਂ ਅਤੇ ਉਸ ਨੇ ਆਖਿਆ, ਲੈ ਕੁਹਾੜੀ ਨਾਲ ਇਹਨਾਂ ਨੂੰ ਮੈਂ ਵੱਢ ਦਿੰਦਾ। ਉਹ ਜਿਉਂ ਕੁਹਾੜੀ ਉਹਨੂੰ ਮਾਰੀ ਅਤੇ ਉਹਦਾ ਸਿਰ ਲਹਿ ਜਾਂਦਾ ਭਾਈ ਦਾ। ਸਾਰੇ ਪਿੰਡ 'ਚ ਰੌਲਾ ਪੈ ਗਿਆ ਬਈ ਉਹਨੇ ਬੰਦਾ ਮਾਰਤਾ, ਉਹਨੇ ਬੰਦਾ ਮਾਰਤਾ ਬਾਂਦਰ ਨੇ। ਅਤੇ ਉਹ ਦੋ ਸਿਆਣੇ ਬੰਦੇ ਲੰਘ ਰਹੇ ਸੀਗੇ, ਗੁਰੂ ਦੇ ਪ੍ਰੇਮੀ। ਉਹ ਕਹਿੰਦੇ, ਨਹੀਂ ਜੀ, ਇਹ ਆਪਦੀ ਨੀਅਤ ਨਾਲ ਮਰਿਆ, ਇਹ ਆਪਦੀ ਸੋਚ ਨਾਲ ਮਰਿਆ। ਇਹਨੂੰ ਬਹੁਤ ਸਮਝਾਇਆ ਸੀ, ਪਰ ਨਹੀਂ, ਇਹਨੇ ਉਹਦੇ ਨਾਲੋਂ ਦੋਸਤੀ ਨਹੀਂ ਛੱਡੀ। ਅਤੇ ਉਹ ਕਹਿੰਦੇ ਵੀ ਜੇ ਇਹ ਉਹਦੇ ਨਾਲੋਂ ਦੋਸਤੀ ਛੱਡੇ, ਜਿਵੇਂ ਕਹਿੰਦੇ ਆ ਵੀ ਅਸੀਂ ਚੰਗਿਆਂ ਨਾਲ ਰਲੇ, ਸਾਡੀ ਝੋਲੀ ਫੁੱਲਾਂ ਨਾਲ ਭਰੇ। ਅਸੀਂ ਮਾੜਿਆਂ ਨਾਲ ਰਲੇ, ਸਾਡੇ ਉਹ ਵੀ ਜਿਹੜੇ ਝੋਲੀ 'ਚ ਪਏ ਸੀ, ਉਹ ਵੀ ਡੁੱਲ੍ਹੇ। ਇਸ ਕਰਕੇ ਇਹੋ ਜਿਹੀਆਂ ਆਦਤਾਂ।